ਮਹਾਰਾਜ, ਤੁਸੀਂ ਦੋਨਾਂ ਨੂੰ ਸਮਾਨ ਜਾਣਦੇ ਹੋ। ਕਿਸੇ ਦੀ ਮਾਇਆ ਜਾਂ ਕਿਸੇ ਦੀ ਗੁਰਬਤ ਤੁਹਾਡੇ ਲਈ ਕੀ ਮਾਇਨਾ ਰੱਖਦੀ? ਤੁਹਾਡੇ ਲਈ ਪ੍ਰੇਮ ਵੱਡਾ। ਜੋ ਪ੍ਰੇਮ ਕਰੇਗਾ ਉਹਦੀ ਝੁੱਗੀ ਝੌਂਪੜੀ 'ਚ ਵੀ ਜਾਂਦੇ ਆ, ਜੋ ਪ੍ਰੇਮ ਕਰੇਗਾ ਰਾਜੇ ਸ਼ਿਵਨਾਭ ਦੇ ਮਹਿਲਾਂ 'ਚ ਵੀ ਜਾਂਦੇ ਆ, ਨਵਾਬ ਰਹੀਮ ਬਖਸ਼ ਕਰੀਮ ਬਖਸ਼ ਦੇ ਬਾਗ ਵਿੱਚ ਵੀ ਜਾਂਦੇ ਆ, ਸਾਲਸ ਰਾਏ ਜੌਹਰੀ ਜੀ ਸਾਹਿਬ ਜੀ ਦੀ ਹਵੇਲੀ ਵਿੱਚ ਵੀ ਜਾਂਦੇ ਆ। ਤੁਹਾਡੇ ਲਈ ਪ੍ਰੇਮ ਵੱਡਾ ਹੈ ਮਹਾਰਾਜ। ਤੁਸੀਂ ਗਰੀਬੀ ਤੇ ਅਮੀਰੀ ਨੂੰ ਨਹੀਂ ਪਰਖਦੇ।
ਭਾਉ ਬਿਲੋਕੋ ਭੋਜਨ ਖਾਤੇ।
ਆਪ ਜੀ ਭਾਉ ਪ੍ਰੇਮ ਵੇਖਦੇ ਹੋ ਤੇ ਪ੍ਰੇਮ ਵੇਖ ਕੇ ਹਰ ਗਰੀਬ ਅਮੀਰ ਦੇ ਘਰ ਦਾ ਭੋਜਨ ਛਕਦੇ ਹੋ ਆਪ।
ਲਾਲੋ ਘਰ ਸ੍ਰੀ ਨਾਨਕ ਜਾਤੇ।
ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਪਾਸੋਂ ਆਪ ਜੀ ਨੇ ਬਖਸ਼ਿਸ਼ ਹਾਸਲ ਕੀਤੀ, ਉਹ ਭਾਈ ਲਾਲੋ ਜੀ ਸਾਹਿਬ ਜੀ ਦੇ ਘਰ ਦਾ ਪ੍ਰਸ਼ਾਦਾ ਕੋਧਰੇ ਦੀ ਰੋਟੀ, ਕੋਧਰਾ, ਬਾਜਰਾ, ਇਹ ਪੰਜਾਬ ਦੀ ਮਿੱਟੀ ਦੀਆਂ ਸੌਗਾਤਾਂ ਨੇ। ਕਣਕ ਤਾਂ ਕੁਝ ਕੁ ਵਿਦਵਾਨ ਕਹਿੰਦੇ ਨੇ ਵੀ ਵਿਦੇਸ਼ੀ ਹੈ, ਕੁਝ ਕੁ ਵਿਦਵਾਨ, ਸਾਰੇ ਨਹੀਂ, ਕਣਕ ਵਿਦੇਸ਼ੀ ਹੈ। ਸਾਡਾ ਭੋਜਨ ਕੋਧਰਾ ਤੇ ਬਾਜਰਾ ਇਹ ਵਸਤੂਆਂ ਨੇ। ਚਲੋ ਵਿਦੇਸ਼ੀ ਵੀ ਹੋਵੇ ਕਿ ਆਪਣੀ ਵੀ ਹੋਵੇ, ਪਰ ਬਾਜਰੇ ਨੂੰ ਕਿ ਕੋਧਰੇ ਨੂੰ, ਮੱਕੀ ਜਾਂ ਮੱਕੇ ਨੂੰ ਭੁੱਲ ਹੀ ਜਾਣਾ, ਇਹਦੇ ਨਤੀਜੇ ਸਾਡੇ ਸਾਰਿਆਂ ਦੇ ਸਾਹਮਣੇ ਨੇ। ਅਸੀਂ ਸੋਚਦੇ ਹਾਂ ਕਿ ਕੋਧਰਾ ਜਾਂ ਬਾਜਰਾ ਖੁਰੇ ਸ਼ੂਗਰ ਵਾਲਿਆਂ ਲਈ, ਛੇਤੀ ਹਜਮ ਹੋ ਜਾਂਦਾ, ਥੋੜਾ ਸਵਾਦ ਵੀ ਅਲੱਗਾ ਹੋਵੇਗਾ ਉਹਦਾ। ਹੁਣ ਸਾਰੀ ਦੁਨੀਆ ਇਹਨੂੰ ਖਾਣ ਤੇ ਆ ਗਈ ਹੈ। ਡਾਕਟਰ ਵੀ ਕਹਿੰਦੇ ਕੋਧਰੇ ਦੀ ਰੋਟੀ ਖਾਓ ਜਿਨ੍ਹਾਂ ਨੂੰ ਸ਼ੂਗਰ ਆ, ਬਾਜਰੇ ਦੀ ਰੋਟੀ ਖਾ ਲਓ ਜਾਂ ਰਲਿਆ ਮਿਲਿਆ ਮੱਕੀ ਜਾਂ ਮੱਕੇ ਦਾ ਰਲਿਆ ਮਿਲਿਆ ਆਟਾ ਖਾ ਲਓ। ਮਹਾਰਾਜ ਨੇ ਬੜੇ ਸ਼ੌਂਕ ਦੇ ਨਾਲ ਕੋਧਰੇ ਦਾ ਪ੍ਰਸ਼ਾਦਾ ਛਕਿਆ ਸੀ। ਉਸ ਜ਼ਮਾਨੇ ਵਿੱਚ ਕੋਧਰਾ ਗਰੀਬਾਂ ਦਾ ਭੋਜਨ ਮੰਨਿਆ ਜਾਂਦਾ ਸੀ। ਜੌਂ ਨੂੰ ਕੌਣ ਪਸੰਦ ਕਰਦਾ ਸੀ? ਹੁਣ ਜੌਂ ਦਾ ਵੀ ਆਟਾ ਲੋਕ ਖਾਣ ਲੱਗ ਗਏ ਆ। ਤੇ ਕਣਕ ਦਾ ਆਟਾ ਤਾਂ ਲੇਵੀ ਦੇ ਵੀ ਕੰਮ ਆਉਂਦਾ, ਹੋਰ ਵੀ ਕੰਮ ਆਉਂਦਾ, ਲੇਵੀ ਦੇ ਵੀ ਕੰਮ ਆਉਂਦਾ। ਅਸੀਂ ਬਚਪਨ 'ਚ ਛੋਟੇ ਛੋਟੇ ਭੁਜੰਗੀ ਸਾਂ ਤੇ ਦਸਵੇਂ ਪਾਤਸ਼ਾਹ ਦਾ ਗੁਰਪੁਰਬ ਹੋਣਾ, ਟਕਸਾਲ ਦੇ ਵਿੱਚ ਨਗਰ ਕੀਰਤਨ ਨਿਕਲਣਾ ਤੇ ਸਾਨੂੰ ਕਹਿਣਾ ਕਿ ਪਿੰਡਾਂ ਨਗਰਾਂ ਦੇ ਵਿੱਚ ਜਾਓ, ਅਨਾਉਂਸਮੈਂਟਾਂ ਕਰਕੇ ਆਓ ਕਿ ਮਹਾਰਾਜ ਦਾ ਨਗਰ ਕੀਰਤਨ ਹੋਏਗਾ। ਅਸੀਂ ਕਥਾ ਦੇ ਵਿਦਿਆਰਥੀ ਸਾਂ ਤੇ ਸਾਧਨ ਲੈ ਕੇ ਤੇ ਪਿੰਡਾਂ ਨਗਰਾਂ ਦੇ ਵਿੱਚ ਜਾ ਕੇ ਅਨਾਉਂਸਮੈਂਟਾਂ ਕਰਨੀਆਂ ਤੇ ਨਾਲੇ ਪੋਸਟਰ ਲਾਉਣੇ। ਤੇ ਪੋਸਟਰ ਅਸੀਂ ਲਾਉਂਦੇ ਸੀ ਆਟੇ ਦੇ ਨਾਲ, ਜਿਹਨੂੰ ਲੇਵੀ ਕਹਿੰਦੇ ਆ, ਆਟੇ ਦੇ ਨਾਲ। ਖਾਣ ਵਾਲਾ ਸਵਾਦਲਾ ਪਦਾਰਥ ਵੀ ਆ, ਰੱਬ ਦੀ ਨਿਆਮਤ ਆ ਕਣਕ, ਪਰ ਇਹਦੇ ਨਾਲ ਹੋਰ ਵੀ ਚੀਜ਼ਾਂ ਦੇ ਕੰਮ ਆਉਂਦਾ ਹੈ ਤੇ ਇਹਦਾ ਸੁਭਾਅ ਸਮਝ ਲੈਣਾ ਚਾਹੀਦਾ। ਖੈਰ, ਇਸ ਵਹਿਣ ਵਿੱਚ ਬਹੁਤਾ ਨਾ ਵਹੀਏ। ਮਹਾਰਾਜ, ਅਜੇ ਕੱਲ੍ਹ ਦੀ ਗੱਲ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਭਾਈ ਲਾਲੋ ਦੇ ਘਰ ਦਾ ਕੋਧਰੇ ਦਾ ਪ੍ਰਸ਼ਾਦਾ ਛਕਿਆ, ਸਾਦਾ ਜਿਹਾ ਰੁੱਖਾ ਮਿੱਸਾ। ਲੋਕ ਮਲਕ ਭਾਗੋ ਦੇ ਜਾਂਦੇ ਸੀ 36 ਪ੍ਰਕਾਰ ਦੇ ਭੋਜਨ, ਮਾਲ ਪੂੜੇ ਤੇ ਹੋਰ ਕਈ ਕੁਝ ਖਾਣ ਵਾਸਤੇ। ਤੁਸੀਂ ਸਾਦਾ ਸਵਾਇਆ ਭੋਜਨ ਛਕਣ ਲਈ ਗਏ ਤੇ ਜੇ ਗਰੀਬ ਨਿਵਾਜ ਹੋ ਤੇ ਮੈਨੂੰ ਗਰੀਬ ਨੂੰ ਵੀ ਨਿਵਾਜ ਦਿਓ ਮਹਾਰਾਜ, ਕਿਰਪਾ ਕਰੋ ਮਹਾਰਾਜ, ਮੇਰੇ ਵੀ ਗਰੀਬ ਦੇ ਘਰ ਦਾ ਭੋਜਨ ਪ੍ਰਸ਼ਾਦ ਪਾਣੀ ਗ੍ਰਹਿਣ ਕਰ ਲਵੋ।
ਦਿਜ ਬਾਹਜ ਬੈਸਨ ਕੀ ਤਜ ਕੈ।
ਫਿਰ ਬ੍ਰਾਹਮਣ, ਬਾਹਜ, ਕਛੱਤਰੀ ਤੇ ਬੈਸ, ਇਹਨਾਂ ਤਿੰਨ ਹੀ ਵਰਣਾਂ ਨੂੰ ਛੱਡ ਕੇ
ਸ਼ੂਦਰ ਸਦਨ ਮਹਿ ਅਚਵਤ ਰਜ ਕੈ।
ਤੇ ਸ਼ੂਦਰ ਕਹੇ ਜਾਣ ਵਾਲੇ, ਤਰਖਾਣ ਕਹੇ ਜਾਣ ਵਾਲੇ, ਕਾਰੀਗਰ ਮਿਸਤਰੀ ਕਹੇ ਜਾਣ ਵਾਲੇ ਭਾਈ ਲਾਲੋ ਜੀ ਸਾਹਿਬ ਜੀ ਦੇ ਘਰ ਦਾ ਭੋਜਨ ਕੋਧਰੇ ਦਾ ਪ੍ਰਸ਼ਾਦਾ ਛਕਿਆ। ਪਿੱਛੇ ਆਈ ਸੀ ਮਹਾਰਾਜ ਜੀ ਕਥਾ, ਜਨਮ ਸਾਖੀ 'ਚ ਵੀ ਆਉਂਦੀ। ਮਲਕ ਭਾਗੋ ਕਹਿੰਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਕਿ ਇਸੇ ਕਰਕੇ ਲੋਕ ਆਖੇ ਤੈਨੂੰ ਕਰਾਹੀਆ ਕਹਿੰਦੇ ਆ, ਤੂੰ ਬ੍ਰਾਹਮਣਾਂ, ਕਛੱਤਰੀਆਂ ਤੇ ਬੈਸਾਂ ਨੂੰ ਛੱਡ ਕੇ ਤੇ ਸ਼ੂਦਰ ਦੇ ਘਰੇ ਜਾ ਕੇ ਭੋਜਨ ਕਰਦਾ, ਐਡਾ ਹੰਕਾਰਿਆ। ਮਹਾਰਾਜ ਕਹਿੰਦੇ ਅਸੀਂ ਨਹੀਂ ਜਾਣਾ। ਫੇਰ ਬੁਲਾਇਆ, ਨਹੀਂ ਜਾਣਾ। ਬੰਦੇ ਭੇਜੇ, ਸਿਪਾਹੀ ਭੇਜ ਦਿੱਤੇ, ਇੱਥੋਂ ਤੱਕ ਕਿਹਾ ਵੀ ਜੇ ਨਾ ਆਉਣ ਤੇ ਮਹਾਰਾਜ ਨੂੰ ਫੜ ਕੇ ਲੈ ਆਇਓ। ਮਹਾਰਾਜ ਨੇ ਸਿਪਾਹੀਆਂ ਨੂੰ ਆਖਿਆ ਵੀ ਸਾਡਾ ਤੁਹਾਡੇ ਮਾਲਕ ਦੇ ਨਾਲ ਮਲਕ ਭਾਗੋ ਨਾਲ ਕੀ ਲੈਣਾ ਦੇਣਾ, ਕਿਉਂ ਬੁਲਾਉਣਾ ਚਾਹੁੰਦਾ, ਅਸੀਂ ਨਹੀਂ ਆਉਣਾ ਤੇ ਨਹੀਂ ਆਉਣਾ। ਨਹੀਂ ਅਖੇ ਹਾਕਮ ਦਾ ਹੁਕਮ ਆ ਕਿ ਫੜ ਕੇ ਲੈ ਜਾਵਾਂਗੇ। ਮਹਾਰਾਜ ਕਹਿੰਦੇ ਚਲੋ ਫਿਰ। ਸਾਰਾ ਨਗਰ ਚਲਾ ਗਿਆ, ਜਿਹਨੇ ਨਹੀਂ ਵੀ ਜਾਣਾ ਸੀ ਉਹ ਵੀ ਚਲਾ ਗਿਆ। ਖੱਬੇ ਸੱਜੇ ਹੱਥ ਵਿੱਚ ਧੰਨ ਭਾਈ ਲਾਲੋ ਜੀ ਸਾਹਿਬ, ਧੰਨ ਭਾਈ ਲਾਲੋ ਜੀ ਸਾਹਿਬ, ਧੰਨ ਭਾਈ ਲਾਲੋ ਜੀ ਸਾਹਿਬ, ਜਿਨ੍ਹਾਂ ਦਾ ਬਾਣੀ ਵਿੱਚ 7 ਵਾਰੀ ਨਾਮ ਆਉਂਦਾ ਭਾਈ, 7 ਵਾਰੀ ਨਾਮ ਆਉਂਦਾ ਭਾਈ ਲਾਲੋ ਦਾ। ਕੋਈ ਵਿਰਲੇ ਟਾਵੇਂ ਸਿੱਖ ਨੇ ਜਿਨ੍ਹਾਂ ਦਾ ਨਾਮ ਮਹਾਰਾਜ ਜੀ ਦੀ ਬਾਣੀ ਵਿੱਚ ਆਇਆ। ਕੋਧਰੇ ਦਾ ਪ੍ਰਸ਼ਾਦਾ ਰੁੱਖਾ ਮਿੱਸਾ ਹੱਥ ਵਿੱਚ ਲਿਆ ਤੇ ਮਾਲ ਪੂੜੇ ਹੱਥ ਵਿੱਚ ਲਏ, ਸਤਨਾਮ ਵਾਹਿਗੁਰੂ ਕਹਿ ਕੇ ਨਿਚੋੜੇ, ਇੱਕ ਵਿੱਚੋਂ ਅੰਮ੍ਰਿਤ ਰਸ ਦੁੱਧ, ਇੱਕ ਵਿੱਚੋਂ ਖੂਨ ਨਿਚੜਿਆ ਹੈ। ਲੋਕਾਂ ਨੇ ਅੱਖੀਂ ਵੇਖਿਆ, ਜਿਵੇਂ ਜਿਵੇਂ ਨਿਚੋੜਨ ਤਿਵੇਂ ਤਿਵੇਂ ਉਹਦੇ ਵਿੱਚੋਂ ਦੁੱਧ ਤੇ ਉਹਦੇ ਵਿੱਚੋਂ ਖੂਨ ਨਿਕਲੇ।
ਇਸ ਕਰਕੇ ਗੁਰੂ ਗਰੀਬ ਨਿਵਾਜ ਮਹਾਰਾਜ ਤੁਹਾਡਾ ਸੁਭਾਅ, ਤੁਸੀਂ ਗਰੀਬ ਨਿਵਾਜ ਹੋ, ਆਪਣੇ ਪਿਆਰਿਆਂ ਨੂੰ ਨਿਵਾਜਦੇ ਹੋ। ਜਿਵੇਂ ਆਪ ਜੀ ਨੇ ਭਾਈ ਲਾਲੋ ਜੀ ਸਾਹਿਬ ਜੀ ਨੂੰ ਨਿਵਾਜਿਆ। ਫਿਰ ਦਿਜ ਬ੍ਰਾਹਮਣ, ਬੈਸ ਤੇ ਕਛੱਤਰੀ, ਇਹਨਾਂ ਨੂੰ ਛੱਡ ਕੇ ਸ਼ੂਦਰ ਦੇ ਘਰ ਵਿੱਚ ਭੋਜਨ ਛਕਿਆ ਹੈ। ਜਿਵੇਂ
ਹੁਤੀ ਭੀਲਨੀ ਜਾਤ ਸਨਾਤ।
ਤੇ ਫਿਰ ਭੀਲਣੀ ਜੋ ਸਨਾਤ ਜਾਤੀ ਸੀ, ਵਰਨਾਸ਼ਰਮ ਦੀ ਸਿਮਰਤੀ ਦੀ ਮਰਜ਼ਾਦਾ ਦੇ ਅਨੁਕੂਲ, ਸਨਾਤਨ ਦੀ ਮਰਜ਼ਾਦਾ ਦੇ ਅਨੁਕੂਲ ਭੀਲਣੀ, ਸੋ ਜਿਹਨੂੰ ਲੋਕ ਅਧਮ ਆਖਦੇ ਸਨ।
ਰਾਮਚੰਦਰ ਤਿਸ ਕੇ ਫਲ ਖਾਤ।
ਤੇ ਸ਼੍ਰੀ ਰਾਮਚੰਦਰ ਨੇ ਉਸ ਦੇ ਫਲ ਖਾਧੇ, ਬੇਰ, ਉਹ ਵੀ ਜੂਠੇ। ਖਾ ਕੇ ਪਹਿਲਾਂ ਵੇਂਹਦੀ ਸੀ ਨਾ ਕਿ ਬੇਰ ਫਿੱਕੇ ਤਾਂ ਨਹੀਂ, ਫਿੱਕੇ ਵੀ ਹੁੰਦੇ ਆ। ਫਿਰ ਬੇਰ ਖੱਟੇ ਤਾਂ ਨਹੀਂ, ਖੱਟੇ ਵੀ ਹੁੰਦੇ। ਤੇ ਬੇਰ ਗੰਗਲੋਟੂ ਵੀ ਹੁੰਦੇ ਆ। ਬਜ਼ੁਰਗਾਂ ਨੂੰ ਪਤਾ ਹੋਣਾ, ਦਰਿਆਵਾਂ ਦੇ ਕੰਢਿਆਂ ਤੇ ਗੰਗਲੋਟੂ ਬੇਰ ਵੀ ਹੁੰਦੇ। ਖਾਣ ਤੋਂ ਬਾਅਦ ਗਲਾ ਫੜਦੇ ਆ, ਸਾਹ ਲੈਣਾ ਵੀ ਬੜਾ ਮੁਸ਼ਕਲ ਹੋ ਜਾਂਦਾ। ਤੇ ਪਰਖ ਕੇ ਦਿੱਤੇ ਉਹਨੇ, ਤੇ ਉਹਦੇ ਜੂਠੇ ਬੇਰ ਖਾਧੇ ਸ਼੍ਰੀ ਰਾਮ ਨੇ।
ਇਮ ਕਹੇ ਸਤਿਗੁਰ ਗ੍ਰਾਮ ਟਿਕਾਏ।
ਇਸ ਤਰ੍ਹਾਂ ਕਹਿ ਕੇ ਸ੍ਰੀ ਗੁਰੂ ਜੀ ਮਹਾਰਾਜ ਜੀ ਨੂੰ ਭਾਈ ਖੀਓ ਨੇ ਆਪਣੇ ਨਗਰ ਦੇ ਵਿੱਚ ਟਿਕਾਇਆ।
ਸਦਨ।